ਬੱਸ ਯਾਤਰਾ ਜਾ ਰਹੇ ਹਾਂ ਜੀ ਡੇਰਾ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ। ਪੁੰਨਿਆ ਦੇ ਪਵਿੱਤਰ ਦਿਹਾੜੇ ਦੇ ਉੱਪਰ ਦਰਸ਼ਨ ਦਿਦਾਰੇ ਕਰਨ ਜਾ ਰਹੇ ਹਾਂ ਜੀ। ਜਨਵਰੀ ਦਾ ਮਹੀਨਾ ਜੀ, ਪੱਚੀ ਤਰੀਕ ਆ। ਬਾਬਾ ਜੀ ਦੇ ਦਰਸ਼ਨ ਦਿਦਾਰੇ ਕਰਾਂਗੇ ਜੀ। ਬਹੁਤ ਹੀ ਖੂਬਸੂਰਤ ਪਹਾੜੀਆਂ ਦੇ ਵਿੱਚ ਘਿਰਿਆ ਹੋਇਆ ਮੇਰੇ ਬਾਬਾ ਜੀ ਦਾ ਸੋਹਣਾ ਦਰਬਾਰ ਆ। ਸਾਧ ਸੰਗਤ ਜੀ, ਦਰਸ਼ਨ ਕਰੋ, ਨਾਲ ਜੁੜੇ ਰਹੋ। ਬਹੁਤ ਸੋਹਣੇ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਹੋਣਗੇ ਤੇ ਤੁਹਾਨੂੰ ਸਾਰਾ ਦਰਸ਼ਨ ਮੇਲਾ ਬਾਬਾ ਜੀ ਦੇ ਦਰਬਾਰ ਦਾ ਕਰਾਵਾਂਗੇ। ਇਹ ਰਸਤੇ ਦਾ ਵਿਊ ਆ ਜੀ, ਜੋ ਰਸਤੇ ਦੇ ਵਿੱਚ ਪਹਾੜ ਆਉਂਦੇ ਆ। ਪਹਾੜਾਂ ਦੇ ਵਿੱਚੋਂ ਕ੍ਰੋਸ ਹੁੰਦੇ ਹੋਏ ਬਾਬਾ ਜੀ ਦੇ ਦਰਬਾਰ ਸੰਗਤਾਂ ਬਾਬਾ ਜੀ ਦਾ ਨਾਮ ਜਪਦੀਆਂ ਹੋਈਆਂ ਬਾਬਾ ਜੀ ਦੇ ਦਰਬਾਰ ਡੇਰਾ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਜੀ ਦੇ ਜਾ ਰਹੀਆਂ ਨੇ। ਧੰਨ ਧੰਨ ਸੋਢੀ ਸਾਹਿਬ ਬਾਬਾ ਵਡਭਾਗ ਸਿੰਘ ਜੀ ਹਰ ਇੱਕ ਦੀ ਮਨੋਕਾਮਨਾ ਪੂਰੀਆਂ ਕਰਦੇ ਆ। ਜੋ ਵੀ ਸੰਗਤ ਬਾਬਾ ਜੀ ਦੇ ਦਰਬਾਰ ਸ਼ਰਧਾ ਨਾਲ ਬਾਬਾ ਜੀ ਦੇ ਦਰਬਾਰ ਜਾਂਦੀਆਂ ਨੇ, ਸੇਵਾ ਕਰਦੀਆਂ ਨੇ, ਕੋਈ ਵੀ ਸੇਵਾ ਕਰ ਲਓ, ਬਰਤਨਾਂ ਦੀ ਕਰ ਲਓ, ਝਾੜੂ ਦੀ ਕਰ ਲਓ, ਜੋੜਿਆਂ ਦੀ ਕਰ ਲਓ, ਕਿਸੇ ਪ੍ਰਕਾਰ ਦੀ ਵੀ ਸੰਗਤ ਦੀ ਸੇਵਾ ਕਰ ਲਓ, ਬਾਬਾ ਜੀ ਦੀਆਂ ਅਪਾਰ ਖੁਸ਼ੀਆਂ ਉਦੋਂ ਹੀ ਮਿਲਦੀਆਂ ਨੇ ਜਦੋਂ ਆਪਾਂ ਬਾਬਾ ਜੀ ਦੇ ਦਰਬਾਰ ਸੇਵਾ ਕਰਦੇ ਹਾਂ, ਬਾਬਾ ਜੀ ਦਾ ਨਾਮ ਜਪਦੇ ਹਾਂ। ਸੰਗਤਾਂ ਬਾਬਾ ਜੀ ਦੇ ਦਰਬਾਰ ਡੇਰਾ ਬਾਬਾ ਵਡਭਾਗ ਸਿੰਘ ਜੀ ਗੁਰਦੁਆਰਾ ਬੇਰੀ ਸਾਹਿਬ ਦਰਸ਼ਨ ਦਿਦਾਰੇ ਕਰ ਰਹੀਆਂ ਨੇ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਧੁੱਪ ਬਹੁਤ ਸੋਹਣੀ ਖਿੜੀ ਹੋਈ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਸੰਗਤਾਂ ਦੁੱਖਾਂ ਕਲੇਸ਼ਾਂ ਤੋਂ ਦੂਰ ਹੁੰਦੀਆਂ ਨੇ ਤੇ ਸਤਿਗੁਰ ਵਾਹਿਗੁਰੂ ਦਾ ਨਾਮ ਜਪਦੇ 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 ਸਾਰੇ ਦੁੱਖਾਂ ਦਲਿੱਦਰਾਂ ਤੋਂ ਦੂਰ ਹੁੰਦੀਆਂ ਨੇ। ਬਾਣੀ ਪੜ੍ਹੋ ਸੰਗਤ ਜੀ, ਜਿੰਨਾ ਹੋ ਸਕੇ ਉਨਾ ਹੀ ਬਾਬਾ ਜੀ ਦਾ ਤੁਹਾਨੂੰ ਪਿਆਰ ਜ਼ਿਆਦਾ ਮਿਲਦਾ ਆ, ਜਿੰਨਾ ਤੁਸੀਂ ਬਾਣੀ ਦੇ ਨਾਲ ਜੁੜਦੇ ਹੋ ਤੇ ਬਾਬਾ ਜੀ ਦੀਆਂ ਅਪਾਰ ਕਿਰਪਾ ਹੁੰਦੀਆਂ ਨੇ। ਤੇ ਹੁਣ ਆਪਾਂ ਦਰਸ਼ਨ ਦਿਦਾਰੇ ਬਾਬਾ ਜੀ ਦੇ ਦਰਬਾਰ ਕਰ ਚੁੱਕੇ ਆ। ਬਹੁਤ ਸੋਹਣੇ ਦਰਸ਼ਨ ਦਿਦਾਰੇ ਹੋਏ ਆ।